ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦੇ। ਅਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਧੀਰਜ, ਸੂਰਬੀਰਤਾ ਅਤੇ ਭਗਤੀ ਦੀ ਸਿੱਖਿਆ ਦੇ ਰਹੇ ਸਨ। ਗੁਰੂ ਜੀ ਦੇ ਚਾਰ ਪੁੱਤਰ ਸਾਹਿਬਜ਼ਾਦੇ ਬਚਪਨ ਤੋਂ ਹੀ ਬਾਣਾ ਪਹਿਨਦੇ, ਗੁਰਬਾਣੀ ਪੜ੍ਹਦੇ ਅਤੇ ਸ਼ਸਤਰ ਵਿੱਦਿਆ ਸਿੱਖਦੇ ਸਨ। ਸਮਾਂ ਆਇਆ ਜਦੋਂ ਮੁਗਲਾਂ ਅਤੇ ਹਲਾੜੀ ਰਾਜਿਆਂ ਨੇ ਗੁਰੂ ਜੀ ਨੂੰ ਘੇਰ ਲਿਆ। ਅਨੰਦਪੁਰ ਸਾਹਿਬ ਦਾ ਲੰਮਾ ਘੇਰਾ ਹੋਇਆ। ਭੁੱਖ, ਤੰਗੀ ਤੇ ਸਿਆਸੀ ਚਾਲਾਂ ਦੇ ਬਾਵਜੂਦ ਗੁਰੂ ਜੀ ਅਤੇ ਸਿੱਖਾਂ ਨੇ ਹੌਸਲਾ ਨਹੀਂ ਛੱਡਿਆ। ਚਮਕੌਰ ਦੀ ਲੜਾਈ। ਘੇਰੇ ਤੋਂ ਬਾਅਦ ਗੁਰੂ ਜੀ ਆਪਣੇ ਸਿੱਖਾਂ ਨਾਲ ਚਮਕੌਰ ਦੇ ਕਿਲ੍ਹੇ ਵਿੱਚ ਪਹੁੰਚੇ। ਇੱਥੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਝੁਝਾਰ ਸਿੰਘ ਜੀ ਨੇ ਬੇਅੰਤ ਸੂਰਬੀਰਤਾ ਦਿਖਾਈ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਜੋ ਸਿਰਫ਼ 18 ਸਾਲ ਦੇ ਸਨ, ਗੁਰੂ ਜੀ ਕੋਲ ਆਏ ਤੇ ਬੇਨਤੀ ਕੀਤੀ, "ਪਿਤਾ ਜੀ, ਮੈਨੂੰ ਖੇਤਰ ਰਣ ਵਿੱਚ ਜਾ ਕੇ ਖਾਲਸੇ ਦਾ ਕਰਜ਼ਾ ਚੁਕਾਉਣ ਦੀ ਆਗਿਆ ਦਿਓ।" ਗੁਰੂ ਜੀ ਨੇ ਅੱਖਾਂ ਵਿੱਚ ਪਿਆਰ ਤੇ ਦਿਲ ਵਿੱਚ ਹੌਸਲੇ ਨਾਲ ਆਪਣੇ ਪੁੱਤਰ ਨੂੰ ਅਸੀਸ ਦਿੱਤੀ। ਅਜੀਤ ਸਿੰਘ ਜੀ ਸ਼ੇਰ ਵਾਂਗ ਲੜੇ ਤੇ ਸ਼ਹੀਦ ਹੋ ਗਏ। ਫਿਰ ਸਾਹਿਬਜ਼ਾਦਾ ਝੁਝਾਰ ਸਿੰਘ ਜੀ, ਉਮਰ 14 ਸਾਲ, ਨੇ ਵੀ ਗੁਰੂ ਜੀ ਤੋਂ ਆਗਿਆ ਲਈ। ਗੁਰੂ ਜੀ ਨੇ ਕਿਹਾ, "ਬੇਟਾ, ਅੱਜ ਤੂੰ ਵੀ ਅਜੀਤ ਵਾਂਗ ਆਪਣੀ ਕੁਰਬਾਨੀ ਨਾਲ ਖਾਲਸੇ ਦੀ ਲਾਜ ਰੱਖਣੀ ਹੈ।" ਝੁਝਾਰ ਸਿੰਘ ਜੀ ਵੀ ਰਣ ਭੂਮੀ ਵਿੱਚ ਗਏ ਤੇ ਸ਼ੇਰ ਵਾਂਗ ਲੜਦੇ ਹੋਏ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਉਮਰ 9 ਸਾਲ, ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਮਰ 7 ਸਾਲ, ਗੁਰੂ ਜੀ ਤੋਂ ਵਿਛੜ ਗਏ। ਉਹ ਮਾਤਾ ਗੁਜਰੀ ਦੇ ਨਾਲ ਸਰਹੰਦ ਵਿੱਚ ਮੁਗਲਾਂ ਦੇ ਹੱਥ ਚੜ੍ਹ ਗਏ। ਵਜ਼ੀਰ ਖਾਨ ਨੇ ਉਹਨਾਂ ਨੂੰ ਲਾਲਚ ਦਿੱਤਾ ਕਿ ਜੇ ਇਸਲਾਮ ਕਬੂਲ ਕਰੋ ਤਾਂ ਰਾਜ-ਪਾਟ, ਦੌਲਤ ਅਤੇ ਸੁੱਖ ਮਿਲੇਗਾ। ਪਰ ਛੋਟੇ ਸਾਹਿਬਜ਼ਾਦਿਆਂ ਨੇ ਦਲੇਰੀ ਨਾਲ ਉੱਤਰ ਦਿੱਤਾ, "ਅਸੀਂ ਸਿਰਫ਼ ਆਪਣੇ ਗੁਰੂ ਦੇ ਪੁੱਤਰ ਹਾਂ। ਸਾਡਾ ਰਾਜਾ ਸਿਰਫ਼ ਵਾਹਿਗੁਰੂ ਹੈ। ਅਸੀਂ ਆਪਣੀ ਧਰਮ ਤੇ ਆਸਥਾ ਨਹੀਂ ਛੱਡਾਂਗੇ।" ਇਹ ਸੁਣ ਕੇ ਵਜ਼ੀਰ ਖਾਨ ਗੁੱਸੇ ਵਿੱਚ ਆ ਗਿਆ ਅਤੇ ਹੁਕਮ ਕਰ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਜੀਵਤ ਹੀ ਇੱਟਾਂ ਨਾਲ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਅਮਰ ਬਲੀਦਾਨ। ਇਤਿਹਾਸ ਵਿੱਚ ਕੋਈ ਐਸੀ ਮਿਸਾਲ ਨਹੀਂ ਜਿੱਥੇ ਛੋਟੇ-ਛੋਟੇ ਬੱਚੇ ਵੀ ਆਪਣਾ ਧਰਮ ਨਹੀਂ ਛੱਡਦੇ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਨੇ ਆਪਣੇ ਜੀਵਨ ਨਾਲ ਸਿਖਲਾਉਣ ਵਾਲਾ ਸਬਕ ਦੇ ਦਿੱਤਾ ਕਿ ਧਰਮ ਲਈ, ਸੱਚ ਲਈ, ਰੱਬ ਲਈ ਸਭ ਕੁਝ ਨਿਯੋਛਾਵਰ ਕੀਤਾ ਜਾ ਸਕਦਾ ਹੈ, ਪਰ ਧਰਮ ਨਹੀਂ ਛੱਡਿਆ ਜਾ ਸਕਦਾ। ਗੁਰੂ ਜੀ ਨੇ ਖ਼ੁਦ ਕਿਹਾ, "ਚਾਰ ਮੋਏ ਤਾ ਕੀ ਭਾਇਆ, ਜੀਵਤ ਕਈ ਹਜ਼ਾਰ।"
ਅਰਥਾਤ ਮੇਰੇ ਚਾਰ ਪੁੱਤਰਾਂ ਦੀ ਸ਼ਹੀਦੀ ਨਾਲ ਲੱਖਾਂ ਪੁੱਤਰ ਖਾਲਸੇ ਦੇ ਰੂਪ ਵਿੱਚ ਅਜੇ ਵੀ ਜਿੰਦਾ ਹਨ। ਸਿੱਖਿਆ: ਧਰਮ ਲਈ ਜੀਣਾ ਤੇ ਧਰਮ ਲਈ ਮਰਨਾ ਸਭ ਤੋਂ ਵੱਡਾ ਬਲੀਦਾਨ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਖਾਇਆ ਹੈ ਕਿ ਅਸਲੀ ਵਿਰਾਸਤ ਧਨ ਨਹੀਂ, ਸਗੋਂ ਧਰਮ ਤੇ ਹਿੰਮਤ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਡੀ ਰੂਹ ਨੂੰ ਹਮੇਸ਼ਾ ਪ੍ਰੇਰਿਤ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।